ਸੰਤਾਂ ਦੇ ਗੁਪਤ ਬਚਨ ਯਾਦ ਕਰ ਲਵੋ। ਜਪੁਜੀ ਸਾਹਿਬ ਦੀ ਇਹ ਪੰਕਤੀ ਦਾ ਜਾਪ 15 ਵਾਰ ਕਰ ਲਵੋ, ਜੋ ਕਿਸਮਤ 'ਚ ਨਹੀਂ ਵੀ ਹੈਗਾ ਉਹ ਵੀ ਮਿਲ ਜਾਵੇਗਾ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਰਹਿਮਤਾਂ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਮਿਹਰ ਦੇ ਸਦਕਾ ਪਿਆਰਿਓ, Gurbani ਦੇ ਵਿੱਚੋਂ ਆਪਾਂ ਉਦਾਹਰਨਾਂ ਪੜ੍ਹਨੇ ਆ। ਮੇਰੇ ਸਤਿਗੁਰੂ ਜੀ ਸਾਡੇ ਤੇ ਅਨੇਕਾਂ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿੰਦੇ ਨੇ, ਜਿਸ ਪ੍ਰਸਾਦ ਸਤਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਪਾਤਸ਼ਾਹ ਜੀ ਨੇ ਸਾਫ਼ ਹੀ ਗੱਲ ਜਿਹੜੀ ਸਾਨੂੰ ਸਮਝਾ ਦਿੱਤੀ ਕਿ ਭਾਈ, ਜਿਸ ਪ੍ਰਭੂ ਦੀ ਕਿਰਪਾ ਦੇ ਨਾਲ ਤੂੰ ਸੁਆਦਲੇ ਭੋਜਨ ਛਕਦਾ ਹੈ, ਉਸ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਸ਼ੁਕਰਾਨਾ ਕਰਕੇ ਯਾਦ ਰੱਖ, ਸਦਾ ਉਹਦਾ ਸ਼ੁਕਰਾਨਾ ਕਰ, ਉਹਦੇ ਤੋਂ ਦੂਰ ਨਾ ਹੋ, ਕਦੀ ਵੀ ਦੂਰ ਨਾ ਹੋ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਾਡੇ ਉੱਪਰ ਹੋਈ ਹੈ। ਪਿਆਰਿਓ, ਕਈ ਵਾਰੀ ਆਪਾਂ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ, ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ। ਪਿਆਰਿਓ, ਸਤਿਗੁਰੂ ਮਹਾਰਾਜ ਕਹਿੰਦੇ, ਝਰਹਿ ਕਾਮ ਕ੍ਰੋਧ ਦ੍ਰੁਸ਼ਟਾਈ। ਪਾਤਸ਼ਾਹ ਕਹਿੰਦੇ, ਉਸ ਮਨੁੱਖ ਦੇ ਸਾਰੇ ਕਾਮ ਕ੍ਰੋਧ ਆਦਿਕ ਵੈਰੀ ਨਾਸ਼ ਹੋ ਜਾਂਦੇ ਨੇ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਸਮਝਦਾ ਹੈ, ਪੜ੍ਹਦਾ ਹੈ। ਗੁਰਮੁਖੋ, ਆਪਾਂ ਬੇਨਤੀਆਂ ਸਾਂਝੀਆਂ ਕਰਦੇ ਹਾਂ, ਆਏ ਦਿਨ ਸਤਿਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਦੇ ਨੇ। ਪਿਆਰਿਓ, ਇੱਕ ਆਪਾਂ ਚੀਜ਼ ਨੂੰ ਸਮਝਣਾ। ਮਹਾਂਪੁਰਖ ਬਚਨ ਕਰਦੇ ਹੁੰਦੇ ਸੀ, ਕਹਿੰਦੇ ਭਾਈ ਜਪੁਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ ਕਰ ਲਓ। ਕਿਹੜੀ ਪੰਕਤੀ ਦਾ? ਸਾਰਾ ਜਪੁਜੀ ਸਾਹਿਬ ਸਤਿਕਾਰਯੋਗ ਹੈ, ਪਰ ਜੇ ਇੱਕ ਪੰਕਤੀ, ਮਹਾਂਪੁਰਖਾਂ ਦੇ ਕਹਿਣ ਦਾ ਮਤਲਬ ਸੀ ਜੇ ਇੱਕ ਵੀ ਪੰਕਤੀ ਨੂੰ ਅਸੀਂ ਪੜ੍ਹ ਲਿਆ, ਇੱਕ ਵੀ ਪੰਕਤੀ ਦੇ ਅਰਥਾਂ ਨੂੰ ਅਸੀਂ ਸਮਝ ਲਿਆ, ਜਪ ਲਿਆ, ਤੇ ਸਮਝ ਲਓ ਸਾਡੇ ਤੇ ਅਜਿਹੀ ਕਿਰਪਾ ਹੋ ਗਈ, ਸਮਝ ਲਓ ਸਾਡੇ ਤੇ ਅਜਿਹੀ ਮਿਹਰ ਹੋ ਗਈ, ਸਤਿਗੁਰੂ ਨੇ ਸਾਡਾ ਜੀਵਨ ਜਿਹੜਾ ਹੈ ਉਹ ਸਫਲ ਕਰ ਦਿੱਤਾ।
ਪਾਤਸ਼ਾਹ ਕਹਿੰਦੇ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਸਾਰੀ ਗੱਲ ਸਪਸ਼ਟ ਹੋ ਗਈ। ਪਾਤਸ਼ਾਹ ਕਹਿੰਦੇ, ਜੇ ਇੱਕ ਵੀ ਗੁਰਬਾਣੀ ਦਾ ਸ਼ਬਦ ਸਾਡੇ ਅੰਦਰ ਵਸ ਜਾਏ, ਸਾਡੇ ਹਿਰਦੇ ਦਾ ਸ਼ਿੰਗਾਰ ਬਣ ਜਾਏ, ਕਹਿੰਦੇ ਸਾਰੀ ਜ਼ਿੰਦਗੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਹੋ ਜਾਂਦੀ ਹੈ ਤੇ ਕਦੇ ਵੀ ਕਹਿੰਦੇ ਸਤਿਗੁਰੂ ਮਹਾਰਾਜ ਜੀ ਤੋਂ ਸਾਡੀ ਦੂਰੀ ਨਹੀਂ ਹੋ ਸਕਦੀ। ਸਤਿਗੁਰੂ ਸਾਡੇ 'ਤੇ ਮਿਹਰ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ 'ਤੇ ਮਿਹਰ ਕਰ ਦਿੰਦੇ ਨੇ। ਗੁਰਸਿੱਖੋ, ਸਤਿਗੁਰੂ ਦੀ ਇਹੋ ਜਿਹੀ ਮਿਹਰ ਹੁੰਦੀ ਹੈ, ਪਾਤਸ਼ਾਹ ਦੀ ਇਹੋ ਜਿਹੀ ਮਿਹਰ ਹੁੰਦੀ ਹੈ ਪਿਆਰਿਓ, ਕਦੇ ਵੀ ਅਸੀਂ ਸਤਿਗੁਰੂ ਤੋਂ ਦੂਰ ਨਹੀਂ ਜਾਂਦੇ ਹਾਂ, ਕਦੇ ਵੀ ਅਸੀਂ ਸਤਿਗੁਰੂ ਤੋਂ ਦੂਰ ਨਹੀਂ ਜਾਂਦੇ, ਇਹ ਯਾਦ ਰੱਖਿਓ। ਤੇ ਜਿਵੇਂ ਕਿ ਸਤਿਗੁਰੂ ਮਹਾਰਾਜ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਹੁਣ ਯਾਦ ਰੱਖੋ ਵੀ ਸਤਿਗੁਰੂ ਨੇ ਸਾਡਾ ਸਰੀਰ ਬਣਾਇਆ, ਸਤਿਗੁਰੂ ਨੇ ਉਹਦੇ ਵਿੱਚ ਇੱਕ ਸੋਚ ਪੈਦਾ ਕੀਤੀ, ਸਤਿਗੁਰੂ ਨੇ ਸਾਨੂੰ ਲੱਖਾਂ ਲੱਖਾਂ ਰੁਪਏ ਦੇ ਵਿਕਣ ਵਾਲੇ ਅੰਗ ਮੁਫਤ ਦੇ ਵਿੱਚ ਦਿੱਤੇ, ਸੋਹਣਾ ਸੁੰਦਰ ਸੁਡੌਲ ਸਰੀਰ ਦਿੱਤਾ। ਤੇ ਪਿਆਰਿਓ ਯਾਦ ਰੱਖਿਓ, ਤੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਨਹੀਂ ਨਾ ਕੀਤਾ? ਸਾਡੇ ਕੋਲੇ ਇੰਨਾ ਸੋਹਣਾ ਸੁੰਦਰ ਸਰੀਰ ਹੈ, ਅਸੀਂ ਸ਼ੁਕਰਾਨਾ ਨਹੀਂ ਕੀਤਾ। ਅਸੀਂ ਜੋ ਸਾਡੇ ਕੋਲੇ ਨਹੀਂ ਉਹਦੇ ਲਈ ਬਲਕਿ ਗਿਲਾ ਕੀਤਾ, ਸਤਿਗੁਰੂ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ। ਸਾਡੇ ਕੋਲੇ ਕੇਵਲ ਤੇ ਕੇਵਲ ਜਿਹੜਾ ਹੈ ਉਹ ਸ਼ੁਕਰਾਨੇ ਤੋਂ ਇਲਾਵਾ ਸਾਡੇ ਕੋਲੇ ਕੇਵਲ ਗੁਰੂ ਲਈ ਉਲਾਂਭੇ ਹੀ ਨੇ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਸਿੱਖਾ ਯਾਦ ਰੱਖ, ਸਤਿਗੁਰੂ ਮਹਾਰਾਜ ਜੀ ਨੇ ਤੈਨੂੰ ਕੰਪਿਊਟਰ ਤੋਂ ਵੀ ਤੇਜ਼ ਦਿਮਾਗ ਦਿੱਤਾ, ਤੈਨੂੰ ਸੋਚ ਦਿੱਤੀ। ਪਾਤਸ਼ਾਹ ਜੀ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਤੇਰੀ ਮੱਤ ਦੇ ਵਿੱਚ ਰਤਨ ਵੀ ਨੇ, ਜਵਾਹਰ ਵੀ ਨੇ, ਮਾਣਕ ਵੀ ਨੇ। ਇੰਨੇ ਰਤਨ ਜਵਾਹਰਾਂ ਦੇ ਮੁੱਲ ਕੀਮਤੀ ਜਿਹੜੀ ਹੈ ਤੇਰੀ ਸੋਚ, ਜੋ ਤੈਨੂੰ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਚੰਗੀ ਸੋਚ, ਭਲੀ ਸੋਚ। ਯਾਦ ਰੱਖੋ, ਨੈਸ਼ਨਲ ਖੇਡਣ ਵਾਲੇ ਖਿਡਾਰੀ ਤੇ ਵੱਡੇ ਵੱਡੇ ਅਹੁਦਿਆਂ 'ਤੇ ਜਾਣ ਵਾਲੇ ਅਧਿਕਾਰੀ ਤੇ ਸਾਡੇ ਹੋਰ ਜਿਹੜੇ ਕਈ ਜਿਹੜੇ ਆਪਾਂ ਕਹਿ ਲਈਏ ਵੀ ਜਿਵੇਂ ਪ੍ਰਾਈਮ ਮਿਨਿਸਟਰ ਹੈ, ਰਾਸ਼ਟਰਪਤੀ ਹੈ, ਮੁੱਖ ਮੰਤਰੀ ਜਾਂ ਜਿੰਨੇ ਵੀ ਹੋਰ ਵੱਡੇ ਵੱਡੇ ਅਹੁਦੇ ਨੇ, ਇਹਨਾਂ 'ਤੇ ਬੈਠਣ ਵਾਲੇ, ਇਹਨਾਂ 'ਤੇ ਜਾਣ ਵਾਲੇ ਆਮ ਮਨੁੱਖ ਹੀ ਨੇ ਨਾ। ਪਰ ਸਤਿਗੁਰੂ ਨੇ ਉਹਨਾਂ ਨੂੰ ਇੱਕ ਮੌਕਾ ਦਿੱਤਾ। ਉਹ ਗੱਲ ਵੱਖਰੀ ਵੀ ਉਹ ਚਲੋ ਆਪਣੇ ਮੌਕੇ ਦੀ ਜਿਹੜੀ ਹੈ ਦੁਰਵਰਤੋਂ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰਨ ਦੀ ਬਜਾਏ ਲੋਕਾਂ ਨੂੰ ਲੁੱਟੀ ਜਾ ਰਹੇ ਨੇ। ਮੇਰਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਪਰ ਫਿਰ ਵੀ ਮੈਂ ਬੇਨਤੀ ਕਰਦਾ ਸਾਰੇ ਲੀਡਰਾਂ ਦੀ, ਸਾਰੇ ਹੀ ਇੱਕ ਰਾਜਨੀਤਿਕ ਤਬਕੇ ਦੀ ਇਹ ਸੱਚਾਈ ਹੈ। ਕੋਈ ਹੋਊਗਾ ਉਹਦੇ ਵਿੱਚੋਂ ਇਮਾਨਦਾਰ ਨਹੀਂ, ਬਾਕੀ ਸਾਰੇ ਹੀ ਜਿਹੜੇ ਨੇ ਉਹ ਇੱਕ ਦੂਜੇ ਨਾਲ ਮਿਲ ਜੁਲ ਕੇ ਖਾਂਦੇ ਪੀਂਦੇ ਆ। ਚਲੋ ਖੈਰ, ਬੇਨਤੀ ਕਰਾਂ, ਸਤਿਗੁਰੂ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਜੇ ਤੂੰ ਗੁਰੂ ਦੀ ਸੁਣ ਲਵੇਂ, ਗੁਰੂ ਦੀ ਮੰਨ ਲਵੇਂ ਗੁਰਸਿੱਖਾ, ਕਹਿੰਦੇ ਤੇਰੀ ਮੱਤ ਜਿਹੜੀ ਹੈ ਉਹ ਰਤਨਾਂ ਜਵਾਹਰਾਂ ਤੋਂ ਵੀ ਮਹਿੰਗੀ ਏ। ਤੇ ਪਾਤਸ਼ਾਹ ਜੀ ਤੇਰੇ ਅੰਦਰ ਇੱਕ ਅਜਿਹੀ ਸੋਚ ਤੈਨੂੰ ਬਖਸ਼ਿਸ਼ ਕਰਦੇ ਨੇ, ਦਿਮਾਗ ਤੈਨੂੰ ਸਤਿਗੁਰਾਂ ਨੇ ਅਜਿਹਾ ਦਿੱਤਾ ਹੈ ਜਿਹਦੇ ਨਾਲ ਤੂੰ ਵੱਡੇ ਤੋਂ ਵੱਡੇ ਇੱਕ ਅਵਿਸ਼ਕਾਰ ਦਾ ਜਿਹੜਾ ਹੈ ਜਨਮ ਕਰਵਾ ਸਕਦਾ ਹੈ, ਵੱਡੇ ਤੋਂ ਵੱਡੀ ਜਿਹੜੀ ਹੈ ਟੈਕਨੋਲੋਜੀ ਨੂੰ ਬਣਾ ਸਕਦਾ ਹੈ, ਵੱਡੀ ਤੋਂ ਵੱਡੀ ਤੂੰ ਚੀਜ਼ ਨੂੰ ਤਿਆਰ ਕਰ ਸਕਦਾ ਹੈ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਨਾਲ। ਪਿਆਰਿਓ, ਸਤਿਗੁਰੂ ਕਹਿੰਦੇ ਤੂੰ ਗਿਲੇ ਕਰਦਾ, ਤੂੰ ਸ਼ਿਕਵਾ ਕਰਦਾ, ਮੇਰੀ ਕਿਸਮਤ ਚੰਗੀ ਨਹੀਂ, ਮੇਰੀ ਕਿਸਮਤ ਮਾੜੀ ਹੈ, ਮੇਰੇ ਇੰਝ ਹੈ ਜੀ, ਇੰਝ ਹੈ। ਪਰ ਕਹਿੰਦੇ ਯਾਦ ਰੱਖ, ਜੇ ਤੈਨੂੰ ਆਪ ਨੂੰ ਕੁਝ ਨਹੀਂ ਨਾ ਸੁੱਝਦਾ, ਕਹਿੰਦੇ ਸਤਿਗੁਰੂ ਦੇ ਨੇੜੇ ਹੋ ਜਾ। ਕਹਿੰਦੇ ਯਾਦ ਰੱਖ, ਤੇਰੀ ਸੋਚ ਰਤਨਾਂ ਜਵਾਹਰਾਂ ਤੋਂ ਮਹਿੰਗੇ ਭਾਅ ਦੇ ਵਿੱਚ ਵਿਕਣ ਲੱਗ ਜਾਏਗੀ, ਦੁਨੀਆ ਦੇ ਲੋਕ ਤੇਰੇ ਕੋਲੇ ਆਪ ਚੱਲ ਕੇ ਆਉਣਗੇ। ਪਾਤਸ਼ਾਹ ਜੀ ਜਿਵੇਂ Gurbani ਵਿੱਚ ਸਮਝਾਉਂਦੇ ਆ ਨਾ, 18 ਸਿੱਧੀਆਂ 9 ਨਿਧੀਆਂ ਪਿੱਛੈ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਜੋ ਉਸ ਪਰਮਾਤਮਾ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਕਹਿੰਦੇ ਸਤਿਗੁਰੂ ਮਹਾਰਾਜ ਐਸੀ ਕਿਰਪਾ ਕਰਦੇ ਨੇ, 9 ਨਿਧੀਆਂ 18 ਸਿੱਧੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਫਿਰਦੀਆਂ ਨੇ। ਕਹਿੰਦੇ ਸਤਿਗੁਰੂ ਇਹੋ ਜਿਹੀ ਕਿਰਪਾ ਕਰ ਦਿੰਦੇ ਨੇ। ਹੁਣ ਆਪਾਂ ਇੱਥੇ ਬਚਨ ਪੜ੍ਹ ਰਹੇ ਸੀ, ਪਾਤਸ਼ਾਹ ਕਹਿੰਦੇ ਨੇ ਝੱਜਾ ਝੂਰਨ ਮਿਟੈ ਤੁਮਾਰੋ, ਹੇ ਵਣਜਾਰੇ ਜੀਵਾ, ਤੇਰਾ ਹਰ ਕਿਸਮ ਦਾ ਚਿੰਤਾ ਫਿਕਰ ਮਿਟ ਜਾਏਗਾ। RAM ਨਾਮ ਸਿਉ ਕਰ ਬਿਵਹਾਰੋ, ਤੂੰ ਪਰਮਾਤਮਾ ਦੇ ਨਾਮ ਦਾ ਵਣਜ ਕਰ ਲੈ। ਝੂਰਤ ਝੂਰਤ ਸਾਕਤ ਮੂਆ, ਪ੍ਰਭੂ ਨਾਲੋਂ ਵਿਛੜਿਆ ਬੰਦਾ ਚਿੰਤਾ ਝੋਰਿਆਂ ਵਿੱਚ ਹੀ ਆਤਮਿਕ ਮੌਤੇ ਮਰਿਆ ਰਹਿੰਦਾ ਹੈ। ਜਾ ਕੈ ਹਿਰਦੈ ਹੋਤ ਭਾਉ ਬੀਆ, ਕਿਉਂਕਿ ਉਸਦੇ ਹਿਰਦੇ ਵਿੱਚ ਪਰਮਾਤਮਾ ਨੂੰ ਵਿਸਾਰ ਕੇ ਮਾਇਆ ਦਾ ਪਿਆਰ ਬਣਿਆ ਹੁੰਦਾ ਆ। ਤੇ ਗੁਰਮੁਖੋ ਇਹ ਗੱਲ ਯਾਦ ਰੱਖਿਆ ਜੇ, ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ ਗੁਰਮੁਖੋ, ਕਿਉਂਕਿ ਸਤਿਗੁਰੂ ਕਹਿੰਦੇ ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ ਉਹਦੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ, ਝੰਜਟ ਝੇੜੇ ਦੂਰ ਹੋ ਜਾਂਦੇ ਨੇ। ਤੇ ਜਿਹੜਾ ਗੁਰੂ ਨਾਲ ਨਹੀਂ ਜੁੜਦਾ ਉਹ ਹਮੇਸ਼ਾ ਇੱਦਾਂ ਹੀ ਜਿਹੜਾ ਹੈ ਝੰਜਟ ਝੇੜਿਆਂ ਦੇ ਵਿੱਚ ਪਿਆ ਰਹਿੰਦਾ ਆ ਪਿਆਰਿਓ, ਉਹ ਇੱਦਾਂ ਹੀ ਫਿਰਦਾ ਰਹਿੰਦਾ। ਪਰ ਸਤਿਗੁਰੂ ਕਹਿੰਦੇ ਨਹੀਂ ਪਿਆਰਿਓ, ਇੱਦਾਂ ਫਿਰਨ ਦੇ ਨਾਲੋਂ, ਇੱਦਾਂ ਤੂੰ ਅੱਗੇ ਹੋਣ ਦੇ ਨਾਲੋਂ ਇਹ ਗੱਲ ਯਾਦ ਰੱਖ ਸੱਜਣਾ। ਪਾਤਸ਼ਾਹ ਜੀ ਨੇ ਗੱਲ ਹੀ ਕਰ ਦਿੱਤੀ। ਮੇਰੇ ਸਤਿਗੁਰੂ ਕਹਿੰਦੇ ਨੇ ਧੋਤੀ ਡੰਡੌਤ ਪ੍ਰਸਾਦਨ ਭੋਗਾ, ਕਹਿੰਦੇ ਧੋਤੀ ਦੇ ਡੰਡੌਤ ਨਮਸਕਾਰਾਂ, ਯਾਦ ਰੱਖ ਗਵਨ ਕਰੈ ਗੋ ਸਗਲੋ ਲੋਗਾ। ਕਹਿੰਦੇ ਮੈਂ ਮਹੱਲਾਂ ਦੇ ਭੋਗ ਵਿਲਾਸ ਸਾਰਾ ਜਗਤ ਹੀ ਆਖਰ ਕੂਚ ਕਰ ਜਾਏਗਾ, ਪਰ ਇੱਥੇ ਕੇਵਲ ਤੇ ਕੇਵਲ ਕਹਿੰਦੇ ਉਹ ਬਚੇਗਾ। ਕੌਣ ਬਚੇਗਾ? ਜਿਹੜਾ ਸਤਿਗੁਰੂ ਦਾ ਪਿਆਰਾ ਹੈ। ਕਹੋ ਨਾਨਕ ਜਿਸ ਕਿਰਪਾ ਕਰੈ, ਕਹਿੰਦੇ ਜਿਹਦੇ 'ਤੇ ਗੁਰੂ ਦੀ ਕਿਰਪਾ ਹੋ ਜਾਏ ਤੇ ਜਿਹਨੂੰ ਗੁਰੂ ਦੀ ਸੰਗਤ ਪ੍ਰਾਪਤ ਹੋ ਜਾਏ, ਨਿਹਚਲ ਥਾਨ ਸਾਧ ਸੰਗ ਤਰੈ, ਕਹਿੰਦੇ ਉਹੀ ਤਰਦਾ ਹੈ, ਸੰਸਾਰ ਸਮੁੰਦਰ ਭਵਜਲ ਤੋਂ ਪਾਰ ਲੰਘ ਜਾਂਦਾ, ਨਹੀਂ ਬਾਕੀ ਇੱਥੇ ਹੀ ਡੁੱਬ ਜਾਂਦੇ ਨੇ। ਸੋ ਇਸ ਕਰਕੇ ਆਪਾਂ ਗੁਰੂ ਦੀ ਬਾਣੀ ਦਾ ਜਾਪ ਕਰੀਏ, ਗੁਰੂ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ ਗੁਰਸਿੱਖੋ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜੇਕਰ ਕਿਸਮਤ ਨੂੰ ਚਮਕਾਉਣਾ, ਜੇ ਕਿਸਮਤ ਨੂੰ ਬੈਠ ਕੇ ਉਲਾਂਭੇ ਹੀ ਦੇਈ ਜਾਣੇ ਨੇ ਫਿਰ ਕੁਝ ਨਹੀਂ ਹੱਥ ਪੱਲੇ ਲੱਗਣਾ। ਜੇ ਕਿਸਮਤ ਬਦਲਣੀ ਹੈ ਤੇ ਯਾਦ ਰੱਖੀ ਸੱਜਣਾ, ਕਹਿੰਦੇ ਮਾਤਾ ਭਾਗ ਭਰੀ ਵਰਗੀ ਜਿਹੜੀ ਹੈ ਤੈਨੂੰ ਕਿਸਮਤ ਕਰਨੀ ਪੈਣੀ ਹੈ। ਤੇ ਯਾਦ ਰੱਖਿਓ, ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਜਿਸਨੇ 7 ਪੁੱਤਰਾਂ ਦੀ ਦਾਤ ਲਈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਲੋਕ ਕੁੱਖ ਨੂੰ ਕਹਿੰਦੇ ਸੀ ਇਹ ਤੇ ਵਾਂਝ ਹੈ, ਤੇ ਸਤਿਗੁਰੂ ਦੀ ਕਿਰਪਾ ਹੋਈ, ਰਹਿਮਤ ਹੋਈ, ਜਿਹਦੇ ਤੋਂ ਸਤਿਗੁਰੂ ਮਹਾਰਾਜ ਜੀ ਤੋਂ ਰਹਿਮਤ ਲੈ ਕਰਕੇ, ਵਰ ਲੈ ਕਰਕੇ ਉਹਨੇ 7 ਪੁੱਤਰਾਂ ਨੂੰ ਜਨਮ ਦਿੱਤਾ। ਇੱਦਾਂ ਵੀ ਕਿਸਮਤ ਬਦਲਦੀ ਹੈ ਜੇ ਗੁਰੂ 'ਤੇ ਭਰੋਸਾ ਹੋਵੇ। ਸੋ ਆਪਾਂ ਸਤਿਗੁਰੂ ਦੀ ਬਾਣੀ 'ਤੇ ਭਰੋਸਾ ਕਰੀਏ, ਗੁਰੂ 'ਤੇ ਭਰੋਸਾ ਕਰਨਾ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।